ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਸ਼ੁਰੂ ਹੁੰਦੀ ਹੈ ਰਹੀਮਪੁਰ ਦੇ ਨਵਾਬ ਤੋਂ। ਰਹੀਮਪੁਰ ਦੇ ਨਵਾਬ ਨੇ ਸਿੰਘਾਂ ਦੇ ਨਾਲ ਮੱਥਾ ਲਾਇਆ ਸੀ। ਭਾਈ ਮਾਨ ਸਿੰਘ, ਭਾਈ ਰਾਮ ਸਿੰਘ, ਭਾਈ ਦਇਆ ਸਿੰਘ ਤੇ ਭਾਈ ਬਚਿੱਤਰ ਸਿੰਘ ਵਰਗੇ ਸੂਰਮਿਆਂ ਨੇ ਐਸੀ ਤਲਵਾਰ ਚਲਾਈ ਕਿ ਨਵਾਬ ਜੰਗੇ ਮੈਦਾਨ ਚੋਂ ਦੌੜ ਗਿਆ ਤੇ ਜਦੋਂ ਹੀ ਨਵਾਬ ਆਪਣੀ ਜਾਨ ਬਚਾ ਕੇ ਉੱਥੋਂ ਚਲਾ ਗਿਆ ਤਾਂ ਜੰਗ ਖਤਮ ਹੋ ਚੁੱਕੀ ਸੀ, ਧੂੜ ਬੈਠ ਰਹੀ ਸੀ। ਤੇ ਜਦੋਂ ਸਿੱਖ ਵਾਪਸ ਮੁੜ ਰਹੇ ਸੀ ਤਾਂ ਉਹਨਾਂ ਨੂੰ ਰਾਸਤੇ ਦੇ ਵਿੱਚ ਇੱਕ ਪਾਲਕੀ ਦਿਸੀ ਤੇ ਇਹ ਪਾਲਕੀ ਬਹੁਤ ਜ਼ਿਆਦਾ ਕੀਮਤੀ ਸੀ ਤੇ ਸ਼ਾਹੀ ਲੱਗ ਰਹੀ ਸੀ। ਤੇ ਜਦੋਂ ਸਿੰਘਾਂ ਨੇ ਉਸ ਪਾਲਕੀ ਦੇ ਅੰਦਰ ਵੇਖਿਆ ਤਾਂ ਦੇਖਣ ਨੂੰ ਮਿਲਦਾ ਹੈ ਉੱਥੇ ਇੱਕ ਮੁਸਲਿਮ ਕੁੜੀ ਸਹਿਮੀ ਜਿਹੀ ਬੈਠੀ ਸੀ। ਤੇ ਫਿਰ ਬਾਅਦ 'ਚ ਨੂੰ ਪਤਾ ਲੱਗਾ ਕਿ ਇਹ ਨਵਾਬ ਦੇ ਪਰਿਵਾਰ ਦੀ ਇੱਕ ਕੁੜੀ ਸੀ ਜਿਸ ਨੂੰ ਉਹ ਭੱਜਦਾ ਭੱਜਦਾ ਪਿੱਛੇ ਹੀ ਛੱਡ ਗਿਆ। ਹੁਣ ਸਿੱਖਾਂ ਨੇ ਇਹ ਸੋਚਿਆ ਕਿ ਮੁਸਲਮਾਨ ਸਾਡੀਆਂ ਧੀਆਂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਹਨ, ਅੱਜ ਮੁਸਲਮਾਨਾਂ ਦੀ ਧੀ ਸਾਡੇ ਹੱਥ ਦੇ ਵਿੱਚ ਆਈ ਹੈ। ਤੇ ਹੁਣ ਸਿੱਖਾਂ ਨੇ ਪਾਲਕੀ ਚੁੱਕੀ ਤੇ ਉਹ ਸਿੱਧਾ ਹੀ ਅਨੰਦਪੁਰ ਸਾਹਿਬ ਉਸ ਪਾਲਕੀ ਨੂੰ ਲੈ ਗਏ। ਦਰਬਾਰ ਸਜਿਆ ਹੋਇਆ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤ ਤੇ ਵਿਰਾਜਮਾਨ ਸੀ। ਸਿੱਖਾਂ ਨੇ ਸਿੱਧਾ ਹੀ ਉਹ ਪਾਲਕੀ ਮਹਾਰਾਜ ਸਾਹਿਬ ਦੇ ਚਰਨਾਂ ਦੇ ਵਿੱਚ ਰੱਖ ਦਿੱਤੀ। ਉਸ ਪਾਲਕੀ ਨੂੰ ਵੇਖ ਕੇ ਸਾਰੀ ਸੰਗਤ ਹੈਰਾਨ ਸੀ ਤੇ ਗੁਰੂ ਸਾਹਿਬਾਨ ਨੇ ਪੁੱਛਿਆ ਕਿ ਸਿੰਘੋ, ਇਹ ਕੀ ਲੈ ਕੇ ਆਏ ਹੋ, ਇਸ ਪਾਲਕੀ ਦੇ ਵਿੱਚ ਕੀ ਹੈ? ਤਾਂ ਸਿੱਖਾਂ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬਾਨ, ਇਹ ਦੁਸ਼ਮਣ ਨਵਾਬ ਦੀ ਬੇਟੀ ਹੈ। ਹੁਣ ਸਾਰੀ ਸੰਗਤਾਂ ਦੀਆਂ ਨਜ਼ਰਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸੀ ਕਿ ਗੁਰੂ ਸਾਹਿਬਾਨ ਕੀ ਜਵਾਬ ਦੇਣਗੇ ਤੇ ਗੁਰੂ ਸਾਹਿਬਾਨ ਆਪਣਾ ਬਦਲਾ ਕਿਵੇਂ ਲੈਣਗੇ, ਕਿ ਉਹਦੇ ਨਾਲ ਵੀ ਉਹੀ ਸਲੂਕ ਹੋਵੇਗਾ ਜੋ ਮੁਸਲਮਾਨ ਹਿੰਦੂ ਬੀਬੀਆਂ ਦੇ ਨਾਲ ਕਰਦੇ ਹਨ। ਗੁਰੂ ਸਾਹਿਬਾਨ ਨੇ ਹਾਲੀ ਕੁਝ ਜਵਾਬ ਦਿੱਤਾ ਹੀ ਨਹੀਂ ਕਿ ਇੱਕਦਮ ਤੋਂ ਹੀ ਦਰਬਾਰ ਤੋਂ ਬਾਹਰ ਇੱਕ ਬਹੁਤ ਹੀ ਦਰਦਨਾਕ ਆਵਾਜ਼ ਆਈ। ਹਾਲੀ ਗੁਰੂ ਸਾਹਿਬਾਨ ਨੇ ਉਸ ਪਾਲਕੀ ਬਾਰੇ ਕੋਈ ਫੈਸਲਾ ਸੁਣਾਇਆ ਹੀ ਨਹੀਂ ਸੀ ਕਿ ਇੱਕ ਬ੍ਰਾਹਮਣ ਗੁਰੂ ਸਾਹਿਬਾਨ ਦੇ ਚਰਨਾਂ ਦੇ ਵਿੱਚ ਆ ਕੇ ਲੇਟ ਜਾਂਦਾ ਹੈ। ਉਸ ਬ੍ਰਾਹਮਣ ਦਾ ਨਾਮ ਦੇਵਦਾਸ ਸੀ ਤੇ ਉਹ ਰੋਂਦਾ ਕੁਰਲਾਉਂਦਾ ਹੋਇਆ ਦਾਖਲ ਹੋਇਆ। ਉਸ ਦੇ ਕੱਪੜੇ ਪਾਟੇ ਹੋਏ ਸੀ, ਅੱਖਾਂ 'ਚੋਂ ਹੰਝੂ ਨਿਕਲ ਰਹੇ ਸੀ ਤੇ ਪੈਰਾਂ ਦੇ ਵਿੱਚ ਛਾਲੇ ਹੋਏ ਸੀ। ਉਸ ਨੇ ਗੁਰੂ ਸਾਹਿਬਾਨ ਦੇ ਅੱਗੇ ਹੱਥ ਜੋੜੇ ਤੇ ਕਿਹਾ, ਗੁਰੂ ਸਾਹਿਬਾਨ, ਮੈਨੂੰ ਬਚਾ ਲਓ, ਮੈਂ ਲੁੱਟਿਆ ਗਿਆ, ਮੇਰਾ ਕੁਝ ਨਹੀਂ ਬਚਿਆ। ਗੁਰੂ ਸਾਹਿਬਾਨ ਨੇ ਉਸ ਨੂੰ ਹੌਸਲਾ ਦਿੰਦੇ ਹੋਏ ਪੁੱਛਿਆ ਕਿ ਦੇਵਦਾਸਾ, ਕੀ ਹੋ ਗਿਆ? ਦੇਵਦਾਸ ਨੇ ਦੱਸਿਆ ਕਿ ਗੁਰੂ ਸਾਹਿਬਾਨ, ਮੈਂ ਆਪਣੀ ਪਤਨੀ ਦਾ ਡੋਲਾ ਲੈ ਕੇ ਆ ਰਿਹਾ ਸੀ ਜਦ ਰਸਤੇ ਦੇ ਵਿੱਚ ਜਾਬਰ ਖਾਨ ਪਠਾਨ ਨੇ ਸਾਡੇ ਤੇ ਹਮਲਾ ਕਰ ਦਿੱਤਾ। ਮੇਰੇ ਨਾਲ ਕੁਝ 100 ਕੁ ਲੋਕ ਹੋਰ ਸੀ ਜਿਸ ਨੂੰ ਉਸਨੇ ਕੁੱਟ-ਕੁੱਟ ਕੇ ਭਜਾ ਦਿੱਤਾ ਤੇ ਉਹ ਮੇਰੀ ਪਤਨੀ ਨੂੰ ਆਪਣੇ ਨਾਲ ਲੈ ਗਿਆ। ਮਹਾਰਾਜ ਸਾਹਿਬ, ਤੁਸੀਂ ਮੇਰੀ ਮਦਦ ਕਰੋ। ਮੈਂ ਰਾਜਿਆਂ ਕੋਲ ਗਿਆ, ਕਾਜ਼ੀਆਂ ਕੋਲ ਗਿਆ, ਪਰ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਸਿਰਫ ਤੁਸੀਂ ਹੋ ਜਿਹੜੀ ਮੇਰੀ ਮਦਦ ਕਰ ਸਕਦੇ ਹੋ, ਤੇ ਜੇਕਰ ਤੁਸੀਂ ਮੇਰੀ ਮਦਦ ਨਾ ਕੀਤੀ, ਮੈਂ ਇੱਥੇ ਹੀ ਆਪਣੀ ਜਾਨ ਦੇ ਦੇਵਾਂਗਾ। ਦੇਖੋ ਕੁਦਰਤ ਦਾ ਖੇਡ, ਇੱਕ ਪਾਸੇ ਦੁਸ਼ਮਣ ਦੀ ਧੀ ਪਾਲਕੀ ਦੇ ਵਿੱਚ ਬੈਠੀ ਗੁਰੂ ਸਾਹਿਬਾਨ ਦੇ ਫੈਸਲੇ ਦੀ ਉਡੀਕ ਕਰ ਰਹੀ ਸੀ ਤੇ ਦੂਜੇ ਪਾਸੇ ਇੱਕ ਫਰਿਆਦੀ ਆਪਣੀ ਪਤਨੀ ਦੀ ਇੱਜ਼ਤ ਦੇ ਲਈ ਭੀਖ ਮੰਗ ਰਿਹਾ ਸੀ। ਗੁਰੂ ਸਾਹਿਬਾਨ ਨੇ ਦੇਵਦਾਸ ਨੂੰ ਹੌਸਲਾ ਦਿੱਤਾ ਤੇ ਕਿਹਾ, ਦੇਵਦਾਸਾ, ਹੌਸਲਾ ਰੱਖ, ਖਾਲਸਾ ਤੇਰੀ ਪਤਨੀ ਨੂੰ ਜ਼ਰੂਰ ਵਾਪਸ ਲਿਆਏਗਾ ਤੇ ਤਾਂ ਹੀ ਅੰਨ ਪਾਣੀ ਛਕੇਗਾ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਆਉਂਦਾ ਹੈ। ਕਈ ਲੋਕ ਇਹ ਸੋਚਦੇ ਹਨ ਕਿ ਸੰਤਾਂ ਨੂੰ ਹਥਿਆਰ ਨਹੀਂ ਚੁੱਕਣੇ ਚਾਹੀਦੇ ਹਨ, ਫਿਰ ਗੁਰੂ ਸਾਹਿਬਾਨ ਨੇ ਇੱਥੇ ਹਥਿਆਰ ਕਿਉਂ ਚੁੱਕੇ? ਜਾਬਰ ਖਾਨ ਨੂੰ ਮਾਰਨ ਦਾ ਹੁਕਮ ਕਿਉਂ ਦਿੱਤਾ? ਹੁਣ ਇਸ ਨੂੰ ਸਮਝਾਉਣ ਦੇ ਲਈ ਪੁਰਾਣੇ ਬਜ਼ੁਰਗ ਇੱਕ ਬਹੁਤ ਸੋਹਣੀ ਸਾਖੀ ਸੁਣਾਉਂਦੇ ਹਨ। ਇੱਕ ਵਾਰ ਇੱਕ ਜੱਟ ਸਿੱਖ ਸੀ ਜੋ ਰਾਹ ਚੱਲਦੇ ਲੋਕਾਂ ਨੂੰ ਲੁੱਟਦਾ ਹੁੰਦਾ ਸੀ, ਤੇ ਇੱਕ ਵਾਰ ਉਸਨੇ ਇੱਕ ਪੰਡਿਤ ਤੋਂ ਕਥਾ ਸੁਣੀ ਕਿ ਜੀਵ ਹੱਤਿਆ ਮਹਾਪਾਪ ਹੈ। ਜੱਟ ਡਰ ਗਿਆ। ਉਸਨੇ ਪੰਡਿਤ ਤੋਂ ਪੁੱਛਿਆ ਕਿ ਪੰਡਿਤ ਜੀ, ਮੈਂ ਤਾਂ ਬਹੁਤ ਲੋਕਾਂ ਨੂੰ ਮਾਰ ਚੁੱਕਿਆ ਹਾਂ, ਮੇਰਾ ਕੀ ਬਣੇਗਾ? ਹੁਣ ਪੰਡਿਤ ਨੇ ਉਸ ਦੇ ਗੰਡਾਸੇ ਤੇ ਕਾਲੀ ਲੀਰ ਬੰਨ੍ਹ ਦਿੱਤੀ ਤੇ ਉਸ ਨੂੰ ਇਹ ਕਿਹਾ ਕਿ ਜਾ ਭਾਈ, ਤੀਰਥ ਇਸ਼ਨਾਨ ਕਰ, ਜਦੋਂ ਇਹ ਕਾਲੀ ਲੀਰ ਚਿੱਟੀ ਹੋ ਗਈ ਤਾਂ ਤੂੰ ਸਮਝ ਲਈਂ ਕਿ ਤੇਰੇ ਪਾਪ ਧੋਤੇ ਗਏ ਹਨ। ਹੁਣ ਉਹ ਜੱਟ ਵਿਚਾਰਾ ਕਈ ਸਾਲ ਤੀਰਥਾਂ ਤੇ ਨਹਾਉਂਦਾ ਰਿਹਾ, ਪੂਜਾ ਪਾਠ ਕਰਦਾ ਰਿਹਾ, ਪਰ ਉਹ ਗੰਡਾਸੇ ਦੀ ਲੀਰ ਕਾਲੀ ਤੋਂ ਚਿੱਟੀ ਹੋਈ ਹੀ ਨਹੀਂ। ਇੱਕ ਵਾਰ ਦੀ ਗੱਲ ਹੈ, ਉਹ ਇਨਸਾਨ ਵੇਖਦਾ ਹੈ ਕਿ ਇੱਕ ਜੰਗਲ ਦੇ ਵਿੱਚ ਕੁਝ ਲੋਕ ਇੱਕ ਅਬਲਾ ਇਸਤਰੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹਨ। ਹੁਣ ਉਸ ਔਰਤ ਦੀਆਂ ਚੀਕਾਂ ਨੇ ਉਸ ਜੱਟ ਦਾ ਖੂਨ ਖੌਲਾ ਦਿੱਤਾ। ਪਹਿਲਾਂ ਤਾਂ ਉਸਨੇ ਇਹ ਸੋਚਿਆ ਕਿ ਮੈਂ ਹੋਰ ਪਾਪ ਨਹੀਂ ਕਰਨੀ, ਪਰ ਉਸਦੇ ਅੰਦਰੋਂ ਆਵਾਜ਼ ਆਈ ਕਿ ਲਾਨਤ ਹੈ ਤੇਰੇ ਤੇ ਜੇਕਰ ਤੇਰੇ ਜਿਉਂਦਿਆਂ ਹੋਇਆਂ ਕਿਸੇ ਔਰਤ ਦੀ ਇੱਜ਼ਤ ਲੁੱਟੀ ਜਾਏ। ਉਸਨੇ ਵਾਹਿਗੁਰੂ ਦਾ ਨਾਮ ਲੈ ਕੇ ਗੰਡਾਸਾ ਚੁੱਕਿਆ ਤੇ ਉਹਨੇ ਦੁਸ਼ਮਣਾਂ ਦੇ ਸਿਰ ਲਾਹ ਦਿੱਤੇ ਤੇ ਬੀਬੀ ਦੀ ਇੱਜ਼ਤ ਬਚ ਗਈ। ਤੇ ਜਦੋਂ ਉਸਨੇ ਆਪਣੇ ਗੰਡਾਸੇ ਵੱਲ ਵੇਖਿਆ ਤਾਂ ਉਹ ਕਾਲੀ ਲੀਰ ਚਿੱਟੀ ਹੋ ਚੁੱਕੀ ਸੀ। ਉਸ ਦਿਨ ਸਮਝ ਆਈ ਕਿ ਆਪਣੇ ਪੇਟ ਦੇ ਲਈ ਕਿਸੇ ਬੰਦੇ ਨੂੰ ਮਾਰਨਾ ਜ਼ੁਲਮ ਹੈ, ਪਰ ਕਿਸੇ ਮਜਲੂਮ ਦੀ ਮਦਦ ਕਰਨਾ ਉਹੀ ਸਭ ਤੋਂ ਵੱਡਾ ਧਰਮ ਹੈ। ਤੇ ਇਹੀ ਸਿਧਾਂਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੀ, ਸੰਤ ਸਿਧਾਂਤ। ਹੁਣ ਆਓ ਆਪਣੀ ਕਹਾਣੀ ਦੇ ਵਿੱਚ ਵਾਪਸ ਚੱਲਦੇ ਹਾਂ। ਹੁਣ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬਾਨ ਦੇ ਦਰਬਾਰ ਦੇ ਵਿੱਚ ਉਹ ਪਾਲਕੀ ਪਈ ਸੀ ਤੇ ਸਾਰੀ ਸੰਗਤ ਇਹੀ ਸੋਚ ਰਹੀ ਸੀ ਕਿ ਗੁਰੂ ਸਾਹਿਬਾਨ ਉਸ ਇਸਤਰੀ ਨੂੰ ਕੈਦ ਕਰ ਲੈਣਗੇ ਤੇ ਉਸ ਲੜਕੀ ਤੋਂ ਬਦਲਾ ਲੈਣਗੇ। ਹੁਣ ਗੁਰੂ ਸਾਹਿਬਾਨ ਉਸ ਪਾਲਕੀ ਕੋਲ ਗਏ ਤੇ ਉਸ ਪਾਲਕੀ ਦਾ ਪਰਦਾ ਹਟਾਇਆ। ਉਹ ਕੁੜੀ ਡਰ ਦੇ ਵਿੱਚ ਕੰਬ ਰਹੀ ਸੀ। ਗੁਰੂ ਸਾਹਿਬਾਨ ਨੇ ਬਹੁਤ ਹੀ ਮਿੱਠੀ ਤੇ ਪਿਆਰ ਭਰੀ ਆਵਾਜ਼ ਦੇ ਵਿੱਚ ਕਿਹਾ ਕਿ ਬੇਟੀ, ਤੂੰ ਡਰ ਨਾ, ਤੂੰ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਹੀ। ਤੇ ਜਦ ਸਿੱਖਾਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਗੁਰੂ ਸਾਹਿਬਾਨ ਨੂੰ ਕਿਹਾ ਕਿ ਗੁਰੂ ਸਾਹਿਬਾਨ, ਇਹ ਦੁਸ਼ਮਣਾਂ ਦੀ ਕੁੜੀ ਹੈ। ਤਾਂ ਗੁਰੂ ਸਾਹਿਬਾਨ ਨੇ ਇਤਿਹਾਸਿਕ ਜਵਾਬ ਦਿੱਤਾ ਕਿ ਸਿੱਖੋ, ਸਾਡੀ ਲੜਾਈ ਜ਼ੁਲਮ ਦੇ ਨਾਲ ਹੈ, ਔਰਤਾਂ ਬੀਬੀਆਂ ਦੇ ਨਾਲ ਨਹੀਂ। ਤੇ ਇਹ ਖਾਲਸਾ ਦੇ ਅਸੂਲਾਂ ਦੇ ਖਿਲਾਫ ਹੈ ਕਿ ਉਹ ਬਦਲਾ ਲੈਣ ਦੇ ਲਈ ਔਰਤਾਂ ਤੇ ਬੱਚਿਆਂ ਦੀ ਬੇਪੱਤੀ ਕਰੇ। ਪਰਾਈ ਇਸਤਰੀ ਚਾਹੇ ਦੁਸ਼ਮਣ ਦੀ ਹੋਵੇ ਜਾਂ ਫਿਰ ਮਿੱਤਰ ਦੀ, ਉਹ ਮਾਂ ਭੈਣ ਹੀ ਹੁੰਦੀ ਹੈ। ਤੇ ਫਿਰ ਗੁਰੂ ਸਾਹਿਬਾਨ ਨੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਨੂੰ ਬੁਲਾਇਆ ਤੇ ਉਸ ਬੱਚੀ ਨੂੰ ਭੋਜਨ ਛਕਾਇਆ ਤੇ ਉਸ ਬੱਚੀ ਨੂੰ ਨਵੇਂ ਕੱਪੜੇ ਦਿੱਤੇ ਤੇ ਸਿੱਖਾਂ ਦੀ ਡਿਊਟੀ ਲਾਈ ਕਿ ਉਸ ਬੱਚੀ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਇੱਕ ਧੀ ਦੇ ਵਾਂਗੂ ਉਸ ਦੇ ਘਰ ਸਹੀ ਸਲਾਮਤ ਪਹੁੰਚਾਇਆ ਜਾਏ। ਖਾਲਸੇ ਦੇ ਨਾਮ ਤੇ ਕੋਈ ਵੀ ਦਾਗ ਨਹੀਂ ਲੱਗਣਾ ਚਾਹੀਦਾ। ਇਹ ਸੀ ਖਾਲਸੇ ਦਾ ਪਹਿਲਾ ਰੂਪ। ਹੁਣ ਗੱਲ ਕਰਦੇ ਹਾਂ ਦੂਜੇ ਰੂਪ ਦੀ। ਜਿਵੇਂ ਹੀ ਮੁਸਲਿਮ ਬੱਚੀ ਨੂੰ ਵਿਦਾ ਕੀਤਾ ਗਿਆ, ਗੁਰੂ ਸਾਹਿਬਾਨ ਦਾ ਚਿਹਰਾ ਬਦਲ ਗਿਆ। ਹੁਣ ਉਹ ਰਹਿਮ ਦੇ ਸਾਗਰ ਦੇ ਵਿੱਚ ਨਹੀਂ, ਸਗੋਂ ਬੀਰ ਰਸ ਦੇ ਸਾਗਰ ਦੇ ਵਿੱਚ ਸੀ। ਦੇਵਦਾਸ ਦੀ ਪਤਨੀ ਨੂੰ ਬਚਾਉਣ ਦੇ ਲਈ ਗੁਰੂ ਸਾਹਿਬਾਨ ਨੇ ਆਪਣੇ ਸਭ ਤੋਂ ਲਾਡਲੇ ਬਾਬਾ ਅਜੀਤ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਅਜੀਤ ਸਿੰਘ ਜਾਓ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਾਬਰ ਖਾਨ ਜਿੰਦਾ ਜਾਂ ਮੁਰਦਾ ਮੇਰੇ ਕੋਲ ਆਣਾ ਚਾਹੀਦਾ ਹੈ। 18 ਸਾਲ ਦਾ ਬਾਬਾ ਅਜੀਤ ਸਿੰਘ 100 ਸਿੰਘਾਂ ਦਾ ਜਥਾ ਲੈ ਕੇ ਬਿਜਲੀ ਦੇ ਵਾਂਗ ਉੱਥੋਂ ਨਿਕਲਿਆ ਤੇ ਰਾਤੋਂ ਰਾਤ ਜਾਬਰ ਖਾਨ ਦੇ ਕਿਲੇ ਨੂੰ ਘੇਰਾ ਪਾਇਆ। ਤੇ ਜਦੋਂ ਜਾਬਰ ਖਾਨ ਨੇ ਅੱਖਾਂ ਮਲਦਿਆਂ ਹੋਇਆਂ ਵੇਖਿਆ ਤਾਂ ਉਸ ਦੇ ਸਾਹਮਣੇ ਮੌਤ ਖੜੀ ਸੀ। ਸਿੱਖਾਂ ਨੇ ਦਰਵਾਜ਼ੇ ਤੋੜ ਦਿੱਤੇ ਤੇ ਭਿਆਨਕ ਯੁੱਧ ਹੋਇਆ। ਹੁਣ ਜ਼ਾਲਮ ਵੀ ਭੱਜਣ ਲੱਗ ਗਏ ਸੀ, ਪਰ ਬਾਬਾ ਅਜੀਤ ਸਿੰਘ ਜੀ ਨੇ ਉਸ ਨੂੰ ਫੜ ਲਿਆ ਤੇ ਦੇਵਦਾਸ ਦੀ ਪਤਨੀ ਤੇ ਹੋਰ ਵੀ ਬੀਬੀਆਂ ਨੂੰ ਉੱਥੋਂ ਰਿਹਾ ਕਰਵਾਇਆ। ਹੁਣ ਸਵੇਰ ਹੋ ਚੁੱਕੀ ਸੀ। ਬਾਬਾ ਅਜੀਤ ਸਿੰਘ ਜੀ ਨੇ ਘੜੀਸਦਿਆਂ ਹੋਇਆਂ ਜਾਬਰ ਖਾਨ ਤੇ ਹੋਰ ਦੁਸ਼ਮਣਾਂ ਨੂੰ ਦਰਬਾਰ ਦੇ ਵਿੱਚ ਪੇਸ਼ ਕੀਤਾ। ਗੁਰੂ ਸਾਹਿਬਾਨ ਨੇ ਦੇਵਦਾਸ ਨੂੰ ਉਸ ਦੀ ਪਤਨੀ ਸੌਂਪੀ, ਪਰ ਹੁਣ ਸਮਾਂ ਸੀ ਇਨਸਾਫ ਦਾ। ਗੁਰੂ ਸਾਹਿਬਾਨ ਨੇ ਹੁਕਮ ਦਿੱਤਾ ਕਿ ਇਸ ਜ਼ਾਲਮ ਨੂੰ ਜ਼ਮੀਨ ਦੇ ਵਿੱਚ ਅੱਧਾ ਕਰ ਦਿੱਤਾ ਜਾਏ। ਤੇ ਫਿਰ ਗੁਰੂ ਸਾਹਿਬਾਨ ਨੇ ਆਪਣੇ ਹੱਥ ਤੇ ਬੈਠੇ ਹੋਏ ਆਪਣੇ ਬਾਜ ਨੂੰ ਹੁਕਮ ਦਿੱਤਾ ਤੇ ਉਸ ਬਾਜ ਨੇ ਉਹ ਅੱਖਾਂ ਨੋਚ ਲਈਆਂ ਜਿਸ ਅੱਖਾਂ ਦੇ ਨਾਲ ਉਹ ਪਰਾਈਆਂ ਧੀਆਂ ਭੈਣਾਂ ਨੂੰ ਗੰਦੀ ਨਜ਼ਰ ਦੇ ਨਾਲ ਵੇਖਦਾ ਸੀ। ਇਹ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਨਸਾਫ। ਇੱਕ ਪਾਸੇ ਦੁਸ਼ਮਣ ਦੀ ਬੇਟੀ ਨੂੰ ਸਹੀ ਸਲਾਮਤ ਉਸ ਦੇ ਘਰ ਵਾਪਸ ਭੇਜਿਆ ਤੇ ਦੂਜੇ ਪਾਸੇ ਧੀ ਤੇ ਗੰਦੀਆਂ ਨਜ਼ਰਾਂ ਰੱਖਣ ਵਾਲੇ ਦੀਆਂ ਅੱਖਾਂ ਹੀ ਨੋਚ ਦਿੱਤੀਆਂ। ਤੇ ਜੇਕਰ ਤੁਹਾਨੂੰ ਦਸਮ ਪਿਤਾ ਜੀ ਦੇ ਇਹ ਇਨਸਾਫ ਦੀ ਗਾਥਾ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।